ਉਹ ਇਹਨੂੰ ਕੀ ਹੋ ਗਿਆ? ਜਿਵੇਂ ਕਸਰ ਹੋ ਗਈ ਹੁੰਦੀ ਐ। ਉਹ ਲੱਡੂ ਨਹੀਂ ਦੇਖੇ ਤੈਂ ਕਦੇ?
ਵੇ ਲੱਡੂ ਕਿਉਂ ਨਹੀਂ ਦੇਖੇ? ਮੈਂ ਜ਼ਮੀਨ ਜਾਇਦਾਦ ਵਾਲਿਆਂ ਦੀਆਂ, ਮੇਰੇ ਪੇਕਿਆਂ ਦੇ ਘਰੇ 20-20 ਮੈਸਾਂ ਖੜੀਆਂ ਤੇ ਲੱਡੂ ਤਾਂ ਲੱਡੂ, ਉਹ ਤਾਂ ਖੋਆ ਹੀ ਕੱਢਦੇ ਰਹਿੰਦੇ ਸੀ ਹਰ ਵਕਤ। ਖੋਆ ਪੰਜੀਰੀਆਂ 'ਚ ਰਹਿੰਦੀ ਰਹੀ ਆਂ ਮੈਂ, ਖਾਂਦੇ ਪੀਂਦੇ ਘਰ ਦੀ ਆਂ ਮੈਂ, ਤੇਰੇ ਵਾਂਗੂ ਨਹੀਂ ਹੈਗੀ ਭੁੱਖੇ ਵਾਂਗੂ, ਜਿਹੜਾ ਲੱਡੂ ਸਜਾਈ ਬੈਠਾ। ਨਾਲੇ ਇਹ ਚਾਰ ਲੱਡੂ ਕਾਹਤੋਂ ਦੇ ਕੇ ਗਈ ਆ, ਦੱਸ?
ਓਏ ਭੋਰਾ ਵੱਧ ਦੇ ਕੇ ਗਈ ਆ, ਸਭ ਦੇ ਦਿੱਤੇ ਹੋਣੇ।
ਆਹੋ, ਵੱਧ ਦੇਣ ਨੂੰ ਤੇਰੀ ਕੀ ਮਸ਼ੂਕ ਲੱਗਦੀ ਤੀ ਉਹ? ਵੇ ਤੈਨੂੰ ਨਹੀਂ ਪਤਾ ਆਪਣੇ ਚਾਰ ਲੱਡੂ ਕਿਉਂ ਦੇ ਕੇ ਗਈ ਐ। ਉਹ ਤਾਂ ਮੱਚਦੀ ਐ, ਮੱਚਦੀ ਆਪਣੇ ਤੇ। ਐਂ ਕਹਿੰਦੀ ਐ ਵੀ ਮੇਰੇ ਤੇ ਮੱਚਦੇ ਨੇ। ਜਿਵੇਂ ਗਾਉਣ ਵਾਲਾ ਨਹੀਂ ਕਹਿੰਦੀ, ਉਹਨਾਂ ਘਰੇ ਦੋ ਲੱਡੂ ਵੱਧ ਦੇਈਂ ਬੇਬੇ ਜੀ ਨੇ ਕਹਿੰਦੇ ਤੇ ਮਲੰਗ ਕੋਲੋਂ ਕੱਖ ਨਹੀਂ ਹੋਣਾ। ਹਾਂ ਵੇ ਤੈਨੂੰ ਨਹੀਂ ਪਤਾ, ਗੁੱਝੀਆਂ ਸੱਟਾਂ ਮਾਰ ਕੇ ਗਈ ਐ, ਗੁੱਝੀਆਂ।
ਨਾ ਲੱਡੂਆਂ 'ਚ ਤੇਰੇ ਗੁੱਝੀਆਂ ਸੱਟਾਂ।